ਤੇ ਕਨੈਕਟਰ ਸੀਟ ਜਿਹੜੀ ਹੁੰਦੀ ਉੱਥੇ ਬੈਠਾ ਸਾਂ ਤੇ ਡਰਾਈਵਰ ਨਾਲ ਗੱਡੀ ਚਲਾਉਂਦਾ ਸੀ। ਤੇ ਉਹ ਜਦੋਂ ਲੰਘਣ ਲੱਗੇ ਨਾ ਅਸੀਂ ਉੱਥੇ, ਉਹ ਤਿੰਨ ਚਾਰ ਹੁੰਦੇ ਨੇ ਇੱਦਾਂ, ਇੱਧਰੋਂ ਵੀ ਗੱਡੀ ਜਾ ਰਹੀ, ਇੱਧਰੋਂ ਵੀ ਜਾ ਰਹੀ, ਸ਼ਾਇਦ ਦੀ ਗੱਲ ਹੈ। ਤੇ ਮੈਂ ਬੈਠਾ ਸਾਂ ਤੇ ਉਹ ਮੈਨੂੰ ਆਂਦਾ, ਜੀ ਇਹ ਸੰਤਾਂ ਦਾ ਕੀ ਕੰਮ ਹੁੰਦਾ ਹੈ? ਉਹ ਮੈਨੂੰ ਪੁੱਛਦਾ। ਏਡੀ ਛੇਤੀ ਕੀ ਜਵਾਬ ਦੇਵੇ? ਮੈਂ ਸਾਈਡ ਤੇ ਵੇਖਿਆ ਤੇ ਇੱਕ ਵੱਡਾ ਟਰੱਕ ਤੇ ਉਹਦੇ ਉੱਤੇ ਹੋਰ ਟਰੱਕ ਲੱਦੇ ਹੁੰਦਾ ਨਾ, ਕਈ ਵਾਰ ਆਪਾਂ ਵੇਖਦੇ ਗੱਡੀਆਂ ਲੱਦੀਆਂ ਹੁੰਦੀਆਂ ਨੇ, ਉਹਦੇ ਉੱਤੇ ਲੱਦੀਆਂ ਜੀ। ਤੇ ਜਦੋਂ ਟੋਲ ਲੰਘਣ ਡਏ ਸਨ ਨਾ, ਮੈਂ ਉਹਨੂੰ ਹੱਸ ਕੇ ਆਖਿਆ, ਸੰਤਾਂ ਦਾ ਕੰਮ ਹੁੰਦਾ ਹੈ ਆਪਣਾ ਟੋਲ ਕਟਾ ਲੈਣਾ, ਬਾਕੀ ਨਾਲ ਐਵੇਂ ਲੰਘ ਜਾਣੇ ਨੇ। ਇਹ ਉਹ ਸੰਤਾਂ ਦਾ ਘਰ ਹੈ, ਗੁਰਸਿੱਖੀ ਦੀ ਇਹੋ ਨਿਸ਼ਾਨੀ। ਆਖਿਆ ਜੋ ਮੇਰੇ ਕੋਲ ਹੈ ਮੈਂ ਉਹੀ ਸਮਰਪਿਤ ਕਰ ਦਿਆਂ। ਜਾ ਕੇ ਲੱਕੜਾਂ ਦਾ ਢੇਰ ਲਾ ਦਿੱਤਾ, ਪਰ ਜਦੋਂ ਲੱਕੜਾਂ ਧਰਨ ਲੱਗਾ ਤੇ ਚਿਹਰੇ ਵੇਖੇ ਤੇ ਡਾਡਾਂ ਨਿਕਲ ਗਈਆਂ। ਆਂਦਾ ਤੇ ਮੇਰੇ ਪੰਜਵੇਂ ਪਾਤਸ਼ਾਹ ਨੇ। ਉਹ ਸਿੱਖ ਸੀ ਬਈ, ਭਾਈ ਹੇਮਾ, ਪਿੰਡ ਛਾਪੜੀ ਦਾ। ਰਾਜੂ ਸੋਭਾ ਜੀ ਨਮਸਕਾਰ। ਪਿੰਡ ਛਾਪੜੀ ਦਾ ਭਾਈ ਹੇਮਾ ਜਦੋਂ ਆਉ ਕਰਕੇ ਵੇਖਿਆ ਵੀ ਇਹ ਮੇਰੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਚਰਨਾਂ ਤੇ ਨਮਸਕਾਰ ਕੀਤੀ। ਆਖਿਆ ਦੀਨ ਦੁਨੀਆ ਦੇ ਵਾਲੀ, ਤੇਰੇ ਆਸਣ ਰਾਜੇ ਮਹਾਰਾਜੇ ਲਾਉਣ ਵਾਲੇ, ਤੇਰੀਆਂ ਸਰਦਲਾਂ ਤੇ ਵੱਡੇ ਵੱਡੇ ਧਨਾਢ ਲੋਕ ਸਿਜਦੇ ਕਰਨ ਵਾਲੇ, ਅੱਜ ਇੱਥੇ ਬੈਠਾ ਕੀ ਕਰਨਾ ਹੈ? ਜਗੋ ਸਤਿਗੁਰਾਂ ਬਚਨ ਕੀਤਾ, ਤੂੰ ਹੇਮਾ ਹੈ? ਨਾਂ ਲਿਆ ਜੀ, ਤੂੰ ਹੇਮਾ ਹੈ? ਆਖਿਆ ਜੀ ਦਾਸ ਦਾ ਨਾਂ ਤੇ ਹੇਮਾ ਹੀ ਹੈ। ਸਤਿਗੁਰ ਆਖਿਆ ਤੈਨੂੰ ਹੀ ਤੇ ਮਿਲਣ ਆਏ ਆ, ਤੂੰ ਰੋਜ਼ ਤੇ ਸਾਨੂੰ ਯਾਦ ਕਰਦਾ ਸਾਂ ਵੀ ਕਦੋਂ ਆਉਣ। ਤੇ ਜੇ ਬੱਚਾ ਮਾਂ ਨੂੰ ਯਾਦ ਕਰੇ ਤੇ ਮਾਂ ਬੈਠੀ ਰਹਿੰਦੀ, ਉਹਨੂੰ ਪਤਾ ਲੱਗਦਾ, ਆਂਦਰਾਂ ਦੱਸ ਦਿੰਦੀਆਂ ਨੇ, ਓਏ ਹੇਮਿਆ ਅਸੀਂ ਤੈਨੂੰ ਮਿਲਣ ਵਾਸਤੇ ਆਏ ਆ, ਤੇਰੇ ਵਾਸਤੇ ਆਏ ਆ। ਉਹਨੇ ਆਖਿਆ ਜੇ ਮੇਰੇ ਲਈ ਆਏ ਹੋ ਤੇ ਫਿਰ ਉੱਠੋ ਮੇਰੇ ਘਰ ਚੱਲੋ। ਹੁਣ ਮੈਂ ਪਹਿਲਾਂ ਅਰਜ਼ ਕੀਤੀ ਏ, ਛੱਪੜੀ ਸੀ ਉਹਦੀ, ਝੌਂਪੜੀ ਸੀ, ਪਿੰਡ ਛਾਪੜੀ। ਆਂਦਾ ਘਰ ਚਲੋ। ਅੱਜ ਮਹੱਲ ਨੇ, ਕੋਠੀਆਂ ਨੇ, ਫਰਸ਼ ਪਏ ਨੇ, ਹਾਲ ਬਣੇ ਨੇ, ਕਿਤੇ ਬਾਥਰੂਮ ਲੈਟਰਿਨ, ਕਿਤੇ ਮਾਰ ਪ੍ਰਬੰਧ ਨੇ। ਤੇ ਜੇ ਆਖੋ ਨਾ ਮੇਲਾ ਕਰ ਲਈਏ, ਸਤਿਗੁਰ ਸੱਦ ਲਈਏ, ਥਾਂ ਥੋੜੀ ਏ, ਜਗ੍ਹਾ ਨਹੀਂ ਅਜੇ ਬਣੀ। ਬੱਲੇ ਪਤਾ ਨਹੀਂ ਕਿੰਨੀ ਕੁ ਬਣਾਉਣੀ ਉਹ, ਤੂੰ ਸਤਿਗੁਰ ਸੱਦ, ਜਗ੍ਹਾ ਵੇਖੀ ਕਿਵੇਂ ਬਣਦੀ ਏ। ਉਹਨੇ ਗਰੀਬ ਹੁੰਦੇ ਨੇ ਆਖਿਆ, ਘਰ ਰਾਸ ਕੋਈ ਨਹੀਂ ਸੀ। ਆਂਦਾ ਜੀ ਮੇਰੇ ਘਰ ਚੱਲੋ, ਕਿਰਪਾ ਕਰੋ। ਇੱਥੇ ਮੈਂ ਦੁਨਿਆਵੀ ਗਰੀਬੀ ਦੀ ਗੱਲ ਕੀਤੀ ਏ, ਆ ਜਿਹੜੀ ਮਾਇਆ ਵਾਲੀ ਗਰੀਬੀ ਏ, ਉਂਝ ਤੇ ਉਹ ਧਨਾਢ ਸੀ। ਜਿਨ ਕੈ ਪੱਲੇ ਧਨ ਬਸੈ ਤਿਨ ਕੋ ਕਹੋ ਫਕੀਰ, ਤੇ ਜਿਨ ਕੈ ਹਿਰਦੈ ਤੂੰ ਬਸੈ ਤੇ ਜਨ ਗੁਣੀ ਗਹੀਰ। ਉਹ ਪੂਰਨ ਧਨਾਢ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਸਤਿਗੁਰ ਦੀ ਜੋਤ ਏ। ਆਖੋ ਧੰਨ ਸਤਿਗੁਰੂ ਦੇ ਸਿੰਘ ਸੱਚੇ ਪਾਤਸ਼ਾਹ। ਤੇ ਜਿੰਦੀ ਬੁੱਝ ਜਾਏ ਉਹਦੀ ਮੈਂ ਗੱਲ ਨਹੀਂ ਕਰ ਸਕਦਾ, ਉਹਦੇ ਵਰਗਾ ਗਰੀਬ ਕੋਈ ਨਹੀਂ। ਜਦੋਂ ਭਾਈ ਹੇਮੇ ਨੇ ਅਰਜ਼ ਕੀਤੀ ਤਾਂ ਸਤਿਗੁਰ ਆਖਿਆ ਚਲੋ ਜੀ। ਭਾਈ ਹੇਮੇ ਦੇ ਨਾਲ ਉਹਦੀ ਝੌਂਪੜੀ ਚ ਆ ਗਏ।
ਹੁਣ ਇਹਨੇ ਜਿੰਨਾ ਕੋਈ ਪ੍ਰਬੰਧ ਹੁੰਦਾ ਸੀ ਕੀਤਾ, ਤੇ ਸਤਿਗੁਰੂ ਜੋ ਸਫ ਵਿਛਾਈ ਸੀ, ਜੋ ਕੱਪੜਾ ਵਿਛਾਇਆ ਸੀ, ਸਤਿਗੁਰੂ ਉਹਦੇ ਤੇ ਸੁਭਾਇਮਾਨ ਹੋ ਗਏ। ਜੋ ਕੋਈ ਰੁੱਖਾ ਸੁੱਖਾ ਮਿਲਿਆ ਛਕਿਆ, ਬੈਠੇ ਭਜਨ ਬੰਦਗੀ ਕੀਤੀ, ਕਥਾ ਕੀਰਤਨ ਹੋਇਆ। ਜੋ ਸਿੱਖ ਨਾਲ ਸਨ ਉਹਨਾਂ ਵੀ ਕੋਈ ਨਾ ਕੋਈ ਬਾਹਰ ਅੰਦਰ ਨੁੱਕਰ ਮੱਲੀ ਬਰਾਜ ਗਏ। ਹਾਂਜੀ, ਤੇ ਭਾਈ ਹੇਮਾ ਸਤਿਗੁਰਾਂ ਦੇ ਚਰਨਾਂ ਕੋਲ ਜਾ ਕੇ ਬਹਿ ਗਿਆ। ਚਰਨਾਂ ਕੋਲ ਬਹਿ ਕੇ ਤੇ ਫਿਰ ਚਰਨ ਘੁੱਟਣ ਲੱਗ ਪਿਆ। ਸਤਿਗੁਰਾਂ ਪੁੱਛਿਆ, ਕੌਣ ਹੈ ਬਈ? ਆਂਦਾ ਜੀ ਮੈਂ ਹੇਮਾ ਆ। ਸਤਿਗੁਰੂ ਉੱਠ ਕੇ ਬਹਿ ਗਏ। ਕੀ ਗੱਲ, ਨੀਂਦ ਨਹੀਂ ਆਈ? ਆਂਦਾ ਜੀ ਪਹਿਲਾਂ ਤੇ ਨੀਂਦ ਨਹੀਂ ਸੀ ਆਉਂਦੀ, ਤੂੰ ਕਦੋਂ ਆਏਗਾ? ਹੁਣ ਨੀਂਦ ਇਸ ਕਰਕੇ ਨਹੀਂ ਆਉਂਦੀ, ਦਿਨ ਚੜ੍ਹਦਿਆਂ ਤੂੰ ਚਲਾ ਜਾਏਗਾ। ਕਿਰਪਾ ਕਰ ਇਹ ਰਾਤ ਉਵੇਂ ਰੁਕੀ ਰਹਿ, ਤੂੰ ਜਾਏ ਨਾ, ਤੇਰਾ ਦਰਸ਼ਨ ਕਰਦਾ ਰਵਾਂ। ਬਚਨ ਬਲਾਸ ਹੋਏ। ਆਂਦਾ ਸੱਚੇ ਪਾਤਸ਼ਾਹ ਮੈਂ ਬੜਾ ਗਰੀਬ ਹਾਂ। ਇੱਥੇ ਸਤਿਗੁਰਾਂ ਸ਼ਬਦ ਉਚਾਰਿਆ। ਸਤਿਗੁਰ ਆਖਿਆ, ਤੈਨੂੰ ਕਿਹਨੇ ਆਖਿਆ ਤੂੰ ਗਰੀਬ ਏ? ਆਂਦਾ ਜੀ ਜਿਹੋ ਜੀ ਸੇਵਾ ਤੁਹਾਡੀ ਲੋਕ ਕਰਦੇ ਨੇ ਮੈਂ ਕਰ ਨਹੀਂ ਸਕਿਆ। ਸਤਿਗੁਰ ਆਖਿਆ, ਉਹੋ ਜੀ ਸੇਵਾ ਮੈਨੂੰ ਚਾਹੀਦੀ ਨਹੀਂ। ਮਨ ਪਰਮਿਨਾ ਮਿੱਤਰ ਨਾ ਇਠ ਤਨ ਰੂਪਹੀਣ, ਕਿਛ ਸਾਕ ਨਾ ਸਿਨਾ, ਤੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਭਿੰਨਾ।
ਕੁਛ ਹੋ ਜਾਏ ਹੇਮਿਆ ਤੂੰ ਤੇ ਸਭ ਤੋਂ ਵੱਡਾ ਹੈ, ਤੇਰੇ ਵਰਗਾ ਵੀ ਕੋਈ ਹੈਗਾ? ਉਹ ਰਾਜਾ ਸਗਲੀ ਸ੍ਰਿਸ਼ਟ ਹਰ ਨਾਮ ਮਨ ਭਿੰਨਾ, ਜਿੰਦੇ ਅੰਦਰ ਨਾਮ ਹੈ, ਆਓ ਉਥੇ ਭਗਤਹੀਨ ਕਾਹੇ ਜਗ ਆਇਆ।
ਜਗ ਆਇਆ।
ਪੂਰੇ ਗੁਰ ਕੀ ਸੇਵਨਾ ਕੀਨੀ ਬਿਰਥਾ ਓਏ ਹੇਮਿਆ ਜੀਵਨ ਹੀ ਤੇਰਾ ਹੈ।
ਜਨਮ ਗਵਾਇਆ।
ਗੁਰੂ ਅਰਜਨ ਦੇਵ ਪਾਤਸ਼ਾਹ ਆਂਦੇ ਨੇ, ਇੱਥੋਂ ਤੁਰੇ ਸਾਂ ਆਪਾਂ, ਚੇਤਾ ਜੇ ਕਿ ਭੁੱਲ ਗਏ, ਇੱਥੋਂ ਤੁਰੇ ਸਾਂ, ਕਿਉਂ ਆਇਆ ਸੰਸਾਰ ਵਿੱਚ? ਜੇ ਇਹ ਹੁਣੇ ਸ਼ਲੋਕ ਪੜ੍ਹਨੇ ਨੇ ਨੌਵੇਂ ਪਾਤਸ਼ਾਹ ਦੇ ਤੇ ਆਰੰਭ ਕਰਨਾ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ
ਗਾਇਓ ਨਹੀਂ ਅਕਾਰਥ ਕੀਨ।
ਬਿਰਥਾ ਗਿਆ। ਭਾਈ ਹੇਮਿਆ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਮੇਰੀ ਨਜ਼ਰ ਚੋਂ ਬਾਦਸ਼ਾਹ ਉਹ ਰਾਜਾ ਹੈ ਜਿੰਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਨਾਮ ਗੂੰਜਦਾ ਹੈ। ਚਰਨ ਫੜ ਲਏ ਫਿਰ ਭਾਈ ਹੇਮੇ ਨੇ। ਫਿਰ ਇਸ ਜਿਹਨੂੰ ਆਪਣੇ ਨੇਤਰਾਂ ਨਾਲ ਇੰਨੇ ਵੱਡੀ ਤੁਲਨਾ 'ਚ ਰੱਖਿਆ ਜੇ, ਫਿਰ ਇੱਕ ਅਰਜ਼ ਵੀ ਮੰਨੋ, ਮੇਰੀ ਬੇਨਤੀ ਵੀ ਪ੍ਰਵਾਨ ਕਰੋ। ਮਰ ਤੇ ਅਸੀਂ ਸਾਰੇ ਹੀ ਜਾਣਾ, ਰਹਿਣਾ ਕਿਸੇ ਨਹੀਂ ਇੱਥੇ, ਪਰ ਸਵਾਦ ਹੁੰਦਾ ਮਰਨ ਦਾ ਵੀ। ਸਤਿਗੁਰਾਂ ਨੇ ਕਿਹਾ ਜਾਣਾ ਕਿ ਮੈਂ ਮਰਾਂਗੇ, ਕੈਸਾ ਮਰਨਾ ਹੋਏ, ਪਰ ਨਾਲ ਹੀ ਆਂਦੇ ਨੇ ਜੇਕਰ ਸਾਹਿਬ ਮਨਹੁ ਨਾ ਵਿਸਰੇ ਤਾਂ ਸਹਿਲਾ ਜੇ ਕਿਤੇ ਤੇਰੇ ਇਹ ਹੁਣ ਆਪਾਂ ਆਏ ਆ ਨਾ, ਜਿਹੜੇ ਰਾਹ ਸਾਨੂੰ ਇਹ ਲੈ ਕੇ ਆਇਆ, ਬੜਾ ਉੱਬੜ ਖਾਬੜ ਰਾਹ ਸੀ, ਕੱਚਾ ਰਾਹ ਸੀ, ਉਹ ਸ਼ਾਇਦ ਉਹ ਲਾ ਲਿਆ ਜੀ, ਉਹ ਕੀ ਨੈਵੀਗੇਸ਼ਨ ਜਿਹਾ, ਤੇ ਆਉਂ ਆਉਂ ਕਰਦੇ ਆ।
ਮਰਨਾ ਹੋ।
ਰਸਤੇ ਨੇ, ਇੱਕ ਸਰਕਾਰੀ ਬੱਸ ਜਾਂਦੀ ਏ, ਉਹਦੇ ਵਿੱਚ ਬੰਦਾ ਬੈਠਾ ਭੁੜਕ ਭੁੜਕ ਕੇ, ਵਿਆਹ ਚੱਲਾ, ਪੱਗ ਉਹਦੀ ਹੱਥ ਚ ਆਈ ਹੁੰਦੀ, ਬੁਰੀ ਹਾਲਾਤ ਏ। ਕਿਉਂ? ਸਰਕਾਰੀ ਬੱਸ ਤੇ ਜਾਣ ਡਿਆ। ਇੱਕ ਉਹ ਏ ਜਿਹੜਾ ਚੰਗੀ ਮਰਸਡੀ ਵਿੱਚ ਬੈਠਾ ਹੈ, ਮੱਧਮ ਜੀ ਉਹਨੇ ਸੰਗੀਤ ਲਾਈ ਏ, ਅੱਗੇ ਖੱਡਾ ਹੋਵੇ, ਟੁੱਟੀ ਸੜਕ ਹੋਵੇ, ਉਹ ਮਰਸਡੀ ਉਹਨੂੰ ਮਹਿਸੂਸ ਨਹੀਂ ਹੋਣ ਦਿੰਦੀ। ਆ ਗੁਰਮੁਖੋ, ਜਿਹੜੇ ਗੁਰੂ ਨਾਨਕ ਗੁਰੂ ਰਾਮ ਸਿੰਘ ਦੇ ਨਾਮ ਦੇ ਉੱਤੇ ਸਵਾਰ ਹੋ ਕੇ ਜਾਣਗੇ, ਉਹਨੂੰ ਕੋਈ ਖੱਡਾ ਨਹੀਂ ਆਏਗਾ।
ਵਾਹ ਵਾਹ।
ਜਾਣਾ ਉਸੇ ਰਸਤੇ ਹੀ ਹੈ। ਕਿਆ ਜਾਣਾ ਕਿ ਮਰਾਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ।
ਹਲਾ ਮਰਨਾ।
ਰਸਤਾ ਉਹ ਇਹ ਨਾ ਸਮਝੋ ਵੀ ਉਹਦੇ ਵਾਸਤੇ ਕੋਈ ਨਵਾਂ ਬਣਿਆ, ਬਸ ਗੱਡੀ ਥੋੜੀ ਸੁਖਾਲੀ ਆਏਗੀ ਜਿੰਦੇ ਚ ਧਰਨ ਨਹੀਂ ਪੈਂਦੀ ਖੱਡਿਆਂ 'ਚ ਵੱਜ ਵੱਜ ਕੇ। ਸਤਿਗੁਰਾਂ ਨੂੰ ਉਹਨਾਂ ਅਰਜ਼ ਕੀਤੀ, ਪਾਤਸ਼ਾਹ ਹੁਣ ਸਮਾਂ ਆ ਗਿਆ, ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ।
ਦੀਵਾਨ ਬੁਲਾਇਆ, ਦਰਗਾਹ ਕਾ।
ਸੱਚੇ ਪਾਤਸ਼ਾਹ ਫਿਰ ਕੱਲ ਦਾ ਦਿਨ ਰੁਕ ਜਾਓ। ਸਤਿਗੁਰਾਂ ਹੁਕਮ ਕੀਤਾ, ਕੱਲ ਕੋਈ ਖਾਸ ਦਿਨ ਏ? ਆਂਦਾ ਜੀ ਮੈਨੂੰ ਹੋਰਾਂ ਦਾ ਪਤਾ ਨਹੀਂ ਪਰ ਮੇਰੇ ਵਾਸਤੇ ਖਾਸ ਏ। ਸਤਿਗੁਰਾਂ ਹੁਕਮ ਕੀਤਾ, ਕੱਲ ਖਾਸ ਕੀ ਏ? ਆਂਦਾ ਤੁਸੀਂ ਆਏ ਹੋ, ਦਰਸ਼ਨ ਦਿੱਤੇ ਜੇ, ਫੇਰ ਸਬੱਬੀ ਮੇਲੇ ਨੇ, ਹੁਣ ਆਏ ਹੋ ਤੇ ਮੇਰਾ ਸੰਸਕਾਰ ਵੀ ਕਰਾ ਜਾਓ, ਮੇਰਾ ਭੋਗ ਵੀ ਪਾ ਜਾਓ, ਮੈਂ ਤੁਹਾਡੇ ਚਰਨਾਂ 'ਚ ਇੱਥੇ ਹੀ ਆਪਣਾ ਸਰੀਰ ਤਿਆਗ ਦੇਵਾਂ।
ਵਾਹ ਵਾਹ।
ਚਲੋ ਜੀ, ਬਚਨ ਹੋ ਗਏ, ਆਸਾ ਦੀ ਵਾਰ ਆਰੰਭ ਹੋ ਗਈ। ਤੇ ਭਾਈ ਹੇਮੇ ਨੇ ਸਾਹਿਬ ਗੁਰੂ ਆਇਆ ਜੀਵਨ, ਆਇਆ ਮਰਨ, ਆਇਆ ਪਰਵਾਨ, ਆਵਾਜ਼ ਪਵੇ। ਬੜਾ ਲੰਬਾ ਵਿਸ਼ਾ ਹੋ ਜਾਏਗਾ, ਟਾਈਮ ਹੋ ਗਿਆ, ਇੰਨੀ ਅਰਜ਼ ਕਰ ਦੇਣਾ, ਜੇ ਸਤਿਗੁਰ ਨਾਲ ਸੰਬੰਧ ਹੈ, ਜੇ ਸਤਿਗੁਰ ਨਾਲ ਮਿਲੇ ਹੋ, ਜੇ ਸਤਿਗੁਰ ਦਾ ਦਰਸ਼ਨ ਕੀਤਾ ਹੈ, ਉਹਦੇ ਚਰਨਾਂ ਨਾਲ ਜੁੜੇ ਹੋ, ਤੇ ਫਿਰ ਜਦੋਂ ਉਹਦੇ ਘਰ ਜਾਓਗੇ ਬੂਹਾ ਖੁੱਲ ਜਾਏਗਾ। ਪਰ ਜੇ ਸਤਿਗੁਰ ਨਾਲ ਜੁੜੇ ਨਹੀਂ, ਜੁੜਿਆ ਸੀ ਨਾ ਸੁਦਾਮਾ, ਭਾਵੇਂ ਗਰੀਬ ਸੀ, ਧੋਤੀ ਫਟੀ ਸੀ, ਜਿੱਦਣ ਭਗਵਾਨ ਨਾਲ ਜੁੜਿਆ ਸੀ ਤੇ ਬੂਹੇ ਅੱਗੇ ਖਲੋਤਾ ਸੀ, ਰੋਕਣ ਵਾਲੇ ਵੀ ਨਾ ਰੋਕ ਸਕੇ, ਨੰਗੇ ਪੈਰੀ ਭੱਜ ਕੇ ਆ ਗਿਆ।
ਵਾਹ ਵਾਹ ਵਾਹ
ਉਹ ਗੁਰੂ ਦੇ ਸੰਗ ਨਾਲ ਜੁੜ ਕੇ ਤੇ ਵੇਖੋ,
ਵਾਹ ਵਾਹ।
ਢੂੰਡ ਸੱਜਣ ਸੰਤ ਪੱਕਿਆਂ, ਇਹ ਜਵਿੰਦੜੇ ਵਿਛੜੇ, ਉਹ ਮੋਇਆ ਨਾ ਜਾਈ ਛੋੜ।
ਜਾਈ ਛੋੜ। ਵਾਹ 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 ਵਾਹ।
ਮਰ ਕੇ ਜਾਓਗੇ ਤੇ ਭੱਜ ਕੇ ਆਏਗਾ ਤੁਹਾਨੂੰ ਅੱਗੋਂ ਲੈਣ ਵਾਸਤੇ। ਇੱਥੇ ਇਹਦੇ ਪਿੱਛੇ ਨੰਗੀ ਚਰਨ ਭੱਜਦੇ ਹੋ, ਇੱਥੇ ਉਹ ਤੁਹਾਡੇ ਪਿੱਛੇ ਭੱਜੇਗਾ।
ਵਾਹ ਵਾਹ।
ਮੇਰੇ ਰੁੱਲ ਨਾ ਜਾਣ, ਮੇਰੇ ਖਿੱਲਰ ਨਾ ਜਾਣ, ਬਾਹਾਂ ਪਕੜ ਕੱਢ ਲੀਨੇ ਆਪਣੇ।
ਆਪਣੇ।
ਸੁਣਿਓ, ਅੰਮ੍ਰਿਤ ਵੇਲਾ ਹੋਇਆ, ਆਸਾ ਦੀ ਵਾਰ ਬਾਣੀ ਭਜਨ ਬੰਦਗੀ ਹੋਈ। ਭਾਈ ਹੇਮੇ ਨੇ ਚਰਨਾਂ ਤੇ ਮੱਥਾ ਟੇਕਿਆ, ਫਿਰ ਸਿਰ ਨਹੀਂ ਚੁੱਕਿਆ, ਸਰੀਰ ਛੱਡ ਦਿੱਤਾ।
ਐ ਆ ਸ਼ਾਇਦ ਤੇ ਸ਼ਾਇਦ ਬਾਬਾ ਬੁੱਢਾ ਜੀ ਨੇ ਵੀ ਇਹ ਵਰ ਮੰਗਿਆ, ਸ਼ਾਇਦ ਤੇ ਸ਼ਾਇਦ ਗੁਰੂ ਰਾਮ ਸਿੰਘ ਪਾਤਸ਼ਾਹ ਦੇ ਪਿਤਾ ਬਾਬਾ ਜੱਸਾ ਸਿੰਘ ਨੇ ਇਹ ਵਰ ਮੰਗਿਆ, ਭੈਣ ਨਾਨਕੀ ਨੇ ਇਹ ਵਰ ਮੰਗਿਆ, ਜਦੋਂ ਜਾਈਏ ਤੂੰ ਸਾਡੇ ਕੋਲ ਹੋਵੇਂ। ਆ ਮੰਗੋ, ਜਦੋਂ ਜਾਈਏ ਤੂੰ ਸਾਡੇ ਕੋਲ ਹੋਵੇਂ। ਭਾਈ ਹੇਮੇ ਦਾ ਸਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਤੇ ਸੀ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੈ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ।
ਤੋ ਹਰ ਕੈ ਦੁਆਰ ਬਾਰ।
ਮੇਰੀ ਜ਼ਿੰਦਗੀ ਲੰਘ ਗਈ ਏ, ਮੈਂ ਮਰਾਂ ਤਾਂ ਤੇਰੇ ਬੂਹੇ ਅੱਗੇ ਮਰਾਂ, ਤੂੰ ਲੰਘਦਾ ਪੁੱਛ ਲਵੇਂ ਮੇਰੇ ਬੂਹੇ ਅੱਗੇ ਮਰਿਆ ਕੌਣ ਪਿਆ, ਮੇਰਾ ਉਧਾਰ ਹੋ ਜਾਏਗਾ।
ਵਾਹ ਵਾਹ।
ਜਦੋਂ ਤੇਰੇ ਬੂਹੇ ਅੱਗੇ ਮਰਿਆ ਪਿਆ ਹੋਵਾਂਗਾ ਨਾ, ਤੇ ਕਿਤੇ ਨਿਕਲਦਾ ਤੂੰ ਹੱਥ ਕਰਕੇ ਪੁੱਛ ਲੇਗਾ ਆ ਕੌਣ ਮਰਿਆ ਪਿਆ ਹੈ, ਮੇਰਾ ਉਧਾਰ ਹੋ ਜਾਏਗਾ, ਤਾਂ ਮੈਂ ਮਰਾਂ ਤਾਂ ਤੇਰੇ ਬੂਹੇ ਅੱਗੇ ਮਰਾਂ। ਭਾਈ ਹੇਮੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਆਪਣਾ ਸਰੀਰ ਤਿਆਗਿਆ ਜੀ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ,
ਮੇਰਾ ਸਿਰ ਤੇਰੇ ਚਰਨਾਂ 'ਚ
ਹੋਵੇ, ਮੇਰਾ ਸਿਰ ਤੇਰੇ
ਮੇਰਾ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ,
ਆ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਓ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ,
ਮੇਰਾ
ਓ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ
ਜਦੋਂ ਸਿਰ ਤੇਰੇ ਚਰਨਾਂ 'ਚ ਹੋਵੇ,
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ। ਓ ਜਦੋਂ ਮੇਰੀ ਜਾਨ ਨਿਕਲੇ,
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 ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ। ਓ ਜਦੋਂ ਮੇਰੀ ਜਾਨ ਨਿਕਲੇ,
ਓ ਜਦੋਂ ਮੇਰੀ ਜਾਨ ਨਿਕਲੇ, ਓ ਜਦੋਂ ਮੇਰੀ ਜਾਨ। ਸਤਿਗੁਰਾਂ ਦੇ ਚਰਨਾਂ ਵਿੱਚ ਆਪਣੇ ਪ੍ਰਾਣ ਤਿਆਗੇ। ਗੁਰਮੁਖੋ, ਆਉਣਾ ਹੀ ਸਫਲਾ ਹੁੰਦਾ ਹੈ ਜਿਹੜਾ ਗੁਰੂ ਚਰਨਾਂ 'ਚ। ਅੱਜ ਤੁਸੀਂ ਸੰਤਾਂ ਸ਼ੇਰ ਸਿੰਘ ਹੁਣਾਂ ਦੇ ਇਸ ਅੰਤਿਮ ਅਰਦਾਸ ਵਿੱਚ ਇਕੱਠੇ ਹੋਏ ਹੋ। ਇਹੋ ਜਿਹੇ